ਮੌਤ ਦੇ ਮੋੜ 'ਤੇ ਹਰਮਨ ਦੀ ਜ਼ਿੰਦਗੀ ਨੂੰ ਨਵੀਂ ਰਾਹਤ। ਹਰਮਨ ਸਿਰਫ 17 ਸਾਲਾਂ ਦਾ ਸੀ, ਪਰ ਉਸ ਦੀ ਜ਼ਿੰਦਗੀ ਦੁੱਖਾਂ ਦੇ ਇੱਕ ਭਾਰੀ ਬੋਝ ਹੇਠਾਂ ਦੱਬ ਚੁੱਕੀ ਸੀ। ਘਰ ਦੇ ਹਾਲਾਤ, ਆਪਣੀਆਂ ਅੰਦਰੂਨੀ ਲੜਾਈਆਂ ਅਤੇ ਬਾਹਰੀ ਦੁਨੀਆ ਦੇ ਤਾਅਨੇ ਉਸ ਨੂੰ ਮੌਤ ਵੱਲ ਧੱਕ ਰਹੇ ਸਨ। ਉਸ ਦਿਨ ਉਸ ਨੇ ਸੋਚ ਲਿਆ ਸੀ ਕਿ ਉਹ ਸਭ ਕੁਝ ਖਤਮ ਕਰ ਦੇਣਾ ਚਾਹੁੰਦਾ ਹੈ। ਇਹ ਇੱਕ ਕਹਾਣੀ ਨਹੀਂ, ਤੁਹਾਨੂੰ ਦੱਸ ਦਈਏ ਕਿ ਇਹ ਕਿਸੇ ਦੀ ਜ਼ਿੰਦਗੀ ਦੀ ਸੱਚਾਈ ਹੈ। ਰਾਤ ਦੇ ਇੱਕ ਸੁੰਨੇ ਸਮੇਂ ਜਦੋਂ ਹਰਮਨ ਨੇ ਆਪਣੇ ਫੋਨ 'ਤੇ ਆਖਰੀ ਵਾਰ ਇੰਟਰਨੈਟ ਖੋਲ੍ਹਿਆ, ਉਸ ਦੀ ਨਜ਼ਰ ਇੱਕ ਵੀਡੀਓ 'ਤੇ ਪਈ ਜੋ ਕਿਸੇ ਵੱਲੋਂ ਸਾਂਝੀ ਕੀਤੀ ਗਈ ਸੀ। ਉਸ ਵੀਡੀਓ ਵਿੱਚ ਇੱਕ ਮੈਸੇਜ ਸੀ, "ਹਰ ਜ਼ਿੰਦਗੀ ਕੀਮਤੀ ਹੈ, ਹਿੰਮਤ ਨਾ ਹਾਰੋ। ਇੱਥੇ ਮੁਫਤ ਇਲਾਜ ਅਤੇ ਸਹਾਇਤਾ ਉਪਲਬਧ ਹੈ। ਸਾਡਾ ਹਿੱਸਾ ਬਣੋ ਅਤੇ ਜਾਨ ਬਚਾਓ।" ਉਹਨਾਂ ਅੱਖਰਾਂ ਨੇ ਹਰਮਨ ਦੇ ਹਿਰਦੇ ਨੂੰ ਛੂਹ ਲਿਆ। ਉਸ ਦੀ ਰੂਹ ਵਿੱਚ ਇੱਕ ਨਵੀਂ ਚਿੰਗਾਰੀ ਭੜਕ ਉੱਠੀ। ਉਸ ਨੇ ਫੋਨ ਰੱਖਿਆ ਅਤੇ ਤੁਰੰਤ ਉਸ ਸੇਵਾ ਸੈਂਟਰ 'ਤੇ ਪਹੁੰਚ ਗਿਆ, ਜਿੱਥੇ ਮੁਫਤ ਡਾਕਟਰੀ ਸਲਾਹ ਮਿਲਦੀ ਸੀ ਅਤੇ ਨਾਲ ਹੀ ਸਹਾਇਤਾ। ਡਾਕਟਰਾਂ ਨੇ ਸਿਰਫ ਉਸ ਦੇ ਸਰੀਰ ਦਾ ਇਲਾਜ ਨਹੀਂ ਕੀਤਾ, ਉਸ ਦੇ ਮਨ ਨੂੰ ਵੀ ਸੁਣਿਆ, ਉਸ ਦੀ ਰੂਹ ਨੂੰ ਸੰਭਾਲਿਆ। ਹਰਮਨ ਨੂੰ ਅਹਿਸਾਸ ਹੋਇਆ ਕਿ ਅਜੇ ਇਕੱਲਾ ਨਹੀਂ ਹੈ, ਉਸ ਦੇ ਜੀਵਨ ਦੀ ਕਿਸੇ ਨੂੰ ਫਿਕਰ ਹੈ, ਕਿਸੇ ਨੂੰ ਉਸ ਦੀ ਹਾਲਤ ਦੀ ਫਿਕਰ ਅਤੇ ਪਰਵਾਹ ਹੈ। ਉਸ ਦੀ ਕਹਾਣੀ ਸਾਨੂੰ। ਕੁਝ ਹਫ਼ਤੇ ਬਾਅਦ ਹਰਮਨ ਨੇ ਮੁੜ ਜੀਵਨ ਦੀ ਵਿਰਾਸਤ ਨਾਲ ਆਪਣੇ ਪਿਆਰਿਆਂ ਦੇ ਨਾਲ ਜਿਊਣਾ ਸਿੱਖ ਲਿਆ। ਉਸ ਦਾ ਮਿਸ ਕਰਾਨਾ ਵਾਪਸ ਆ ਗਿਆ ਅਤੇ ਉਸ ਨੇ ਨਾਲ ਹੀ ਜਿਵੇਂ ਉਸ ਦੀ ਜਾਨ ਇੱਕ ਵੀਡੀਓ ਨੇ ਬਚਾਈ, ਉਹ ਹੋਰਾਂ ਦੀ ਜ਼ਿੰਦਗੀ ਬਚਾਉਣ ਲਈ ਇਹ ਪੈਗਾਮ ਅੱਗੇ ਤੱਕ ਪਹੁੰਚਾਏਗਾ ਅਤੇ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਉਸ ਦੀ ਜ਼ਿੰਦਗੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਕਈ ਵਾਰ ਸਾਡਾ ਛੋਟਾ ਜਿਹਾ ਕਦਮ, ਜਿਵੇਂ ਇੱਕ ਵੀਡੀਓ ਸਾਂਝੀ ਕਰਨਾ, ਕਿਸੇ ਦੀ ਜ਼ਿੰਦਗੀ ਬਚਾ ਸਕਦਾ ਹੈ। ਆਓ ਸੁਣੋ ਉਸ ਦੇ ਮੂੰਹੋਂ ਪੂਰੀ ਕਹਾਣੀ।
ਉਹ ਵਾਹਿਗੁਰੂ। ਵੀਰ ਜੀ, ਕਿੱਥੋਂ ਆਏ ਸੀਗੇ?
ਅਸੀਂ ਬਾਘੇ ਪੁਰਾਣੇ ਦੇ ਪਿੰਡ ਜੈ ਸਿੰਘ ਵਾਲਾ ਜੀ।
ਹਾਂ, ਅੱਛਾ, ਕਿੰਨੇ ਕੁ ਭਿਆਨਕ ਬੈੱਡ ਸੋਰ ਸੀ ਇਹਦਾ ਆਏ ਸੀ?
ਹਾਂਜੀ। ਬੈੱਡ ਸੋਰ ਬਹੁਤ ਬੁਰਾ ਸੀਗਾ ਥੱਲੇ।
ਕਿੰਨੇ ਮਹੀਨੇ ਹੋ ਗਏ ਹੈ?
ਸਾਨੂੰ ਛੇਵਾਂ ਮਹੀਨਾ ਚੱਲ ਪਿਆ ਇੱਥੇ।
6। ਪੈਸੇ ਕਿੰਨੇ ਲੱਗੇ ਹੈ?
ਪੈਸੇ ਕੁਛ ਵੀ ਨਹੀਂ ਲੱਗੇ, ਕਿਰਪਾ ਮਾਲਕ ਦੀ।
ਸੰਗਤ ਜੀ, ਪੈਸਾ ਕੋਈ ਨਹੀਂ ਲੱਗ ਰਿਹਾ, ਦੂਰੋਂ ਦੂਰੋਂ ਆ ਕੇ ਪੇਸ਼ੈਂਟ ਠੀਕ ਹੋ ਰਿਹਾ, ਤਾਂ ਉਹ ਪਾਉਂਦੇ ਜੇ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ, ਉਹਨਾਂ ਤੱਕ ਪਹੁੰਚਾ ਪਾਉਂਦੇ ਹੋ। ਤੁਹਾਡੇ ਕੋਲ ਵੀ ਵੀਡੀਓ ਪਹੁੰਚਿਆ ਸੀਗਾ, ਤੁਸੀਂ ਦੇਖਿਆ ਔਰ ਆ ਕੇ ਤੁਹਾਡੀ ਜਾਨ ਬਚੀ।
ਹਾਂਜੀ। ਹਾਂ ਹਾਂਜੀ, ਜਾਨ ਬਚੀ।
ਹੁਣ ਇਹ ਤੁਸੀਂ ਸੋਚਣਾ ਹੈ, ਕਿਆ ਤੁਸੀਂ ਵੀਡੀਓ ਸ਼ੇਅਰ ਕਰਕੇ ਜ਼ਿੰਦਗੀਆਂ ਬਚਾਉਣ ਦੇ ਵਿੱਚ ਸਿੱਧਾ ਸਹਿਯੋਗ ਕਰਨਾ ਚਾਹੁੰਦੇ ਹੋ? ਬਿਲਕੁਲ ਕਰਨਾ ਚਾਹੁੰਦੇ ਹੋ। ਇਹ ਅਨਮੋਲ ਅਸੀਸਾਂ ਪ੍ਰਾਪਤ ਕਰ ਸਕਦੇ ਹੋ ਆਨਲਾਈਨ ਸੇਵਾ ਨਿਭਾਉਂਦੇ ਹੋਏ, ਕਿਉਂਕਿ ਤੁਸੀਂ ਔਰ ਅਸੀਂ ਇੱਕ ਟੀਮ ਦੀ ਤਰ੍ਹਾਂ ਕੰਮ ਕਰਦੇ ਹਾਂ। ਇਹ ਬਹੁਤ ਜ਼ਰੂਰੀ ਹੈ। ਕਿੱਥੇ ਖੜੇ ਆਪਾਂ?
ਆਪਾਂ ਜੀ ਦੂਸਰੇ ਫਲੋਰ 'ਤੇ ਚੜ੍ਹੇ।
ਪਿੰਡ ਮਦਨਹੇੜੀ, ਖਰੜ ਦੇ ਲਾਗੇ, ਜ਼ਿਲ੍ਹਾ ਮੋਹਾਲੀ, ਜਿੱਥੇ ਸੰਗਤ ਦੇ ਸਹਿਯੋਗ ਦੇ ਨਾਲ ਸਾਰੀ ਮੈਡੀਕਲ ਸੇਵਾਵਾਂ ਨਿਸ਼ੁਲਕ ਚੱਲਦੀਆਂ ਨੇ, ਤੁਹਾਡੇ ਸਹਿਯੋਗ ਦੇ ਨਾਲ ਚੱਲਦੀਆਂ ਨੇ।
ਮਦਨ ਹੈੜੀ ਖਰੜ ਦੇ ਵਿੱਚ। ਹਾਂ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ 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 ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸਚੁ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਇਹ ਭੈਣ ਏਦਾਂ ਹੀ ਪਾਠ ਕਰਦੀ ਰਹਿੰਦੀ ਹੈ?
ਹਾਂਜੀ।
ਹਾਂ, ਪਾਠ ਕਰਦੀ ਰਹਿੰਦੀ ਹੈ।
ਹਾਂਜੀ। ਹਾਂਜੀ।
ਤੁਹਾਡਾ ਬੈੱਡ ਸੋਰ ਬਹੁਤ ਜ਼ਿਆਦਾ ਭਿਆਨਕ ਸੀਗਾ, ਠੀਕ ਹੋ ਗਏ?
ਹਾਂਜੀ। ਹਾਂਜੀ।
ਕਿਹੜਾ ਉਹ ਸੀਗਾ ਹਸਪਤਾਲ ਜਿੱਥੇ ਤੁਹਾਨੂੰ?
ਗੁਰੂ ਨਾਨਕ ਦੇਵ ਸਪੈਸ਼ਲਿਸਟ।
ਸਪੈਸ਼ਲਟੀ 1.5 ਲੱਖ ਰੁਪਏ ਲੱਗਿਆ ਸੀ ਉੱਥੇ?
ਹਾਂਜੀ।
ਕਿੰਨੇ ਦਿਨ ਦਾ?
4 ਦਿਨ ਦਾ।
4 ਦਿਨ ਦਾ 1.5 ਲੱਖ ਰੁਪਏ ਲੁੱਟ ਲਿਆ ਸੀਗਾ। ਅੰਮ੍ਰਿਤਸਰ ਲੱਗੇ ਨੇ ਇਹ?
Tarn Taran 'ਚ।
Tarn Taran ਲੱਗ ਗਏ।
ਹਾਂਜੀ।
ਇਹ ਬਾਪੂ ਜੀ ਦੇ ਦੋਨੋਂ ਮੁੰਡੇ ਮੁੱਕਰ ਗਏ ਨਾਲ ਆਉਣ ਨੂੰ, ਦੋਨੋਂ ਮੁੰਡੇ। ਬਾਪੂ ਜੀ ਇਕੱਲੇ ਹੀ ਹੋ?
ਇਕੱਲੇ ਹਾਂ ਜੀ, ਇਕੱਲੇ ਹਾਂ ਜੀ।
ਹੈਂ, ਇਕੱਲੇ ਆ।
ਹਾਂਜੀ।
ਹੁਣ ਇਹ ਸਾਰੀ ਸੇਵਾਵਾਂ ਚੱਲ ਰਹੀਆਂ ਨੇ, ਲੇਕਿਨ ਇਹ ਸੰਗਤ।